ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਕੁੱਬੇ ਤੇ ਵੱਜੀ ਲੱਤ, ਕੁੱਬ- ਉਹਦਾ ਕੁੱਬ ਨਿਕਲ ਗਿਆ, ਸਾਡਾ ਕੰਮ ਆ ਗਿਆ ਲੋਟ। ਪਰਚੀਆਂ ਨਹੀਂ ਹਜੇ ਆਈਆਂ, ਇੱਕ ਦੋ ਮਤਲਬ ਆਉਣੀਆਂ ਸੀਗੀਆਂ ਪਰਚੀਆਂ, ਹਜੇ ਅੱਜ ਸਪਲਾਈ ਨਿਕਲੀ ਨਹੀਂ, ਉਹਦੇ ਕਰਕੇ ਲੇਬਰ ਹੋ ਗਈ ਵਿਹਲੀ। ਆਪਣਾ ਆ ਗਿਆ ਲੋਟ। ਮੈਂ ਕਿਹਾ ਵੀ ਖੇਤ ਆਪਣਾ ਤਿਆਰ ਆ, ਬੀਜ ਦੋ ਗੰਨੇ ਨੂੰ। ਖੇਤ ਐਨ ਫੁੱਲ ਬਟਾ ਫੁੱਲ ਤਿਆਰ ਆ, ਲੇਬਰ ਵਿਹਲੀ ਹੈ, ਕਹਿੰਦੇ ਵੀ ਚੱਕ ਦਿੰਦੇ ਫੱਟੇ। ਮੈਂ ਕਿਹਾ ਵੀ ਆਓ ਬੀਜ ਦਿੰਦੇ ਅੱਜ। ਦਸ ਗਿਆਰਾਂ ਬੰਦਿਆਂ ਨੇ ਕੁਛ ਨਹੀਂ ਲਾਉਣਾ ਬੀਜਣੇ ਨੂੰ, ਤਿੰਨ ਚਾਰ ਘੰਟੇ ਚ ਬੀਜ ਕੇ ਡੇਢ ਕਿੱਲਾ ਹੋ ਜਾਣਾ। ਲਓ ਬਈ ਚਾਹ ਪੀ ਲਓ, ਚਾਹ ਪੀਓ, ਕੈੜੇ ਹੋ ਜਾਓ ਮੜੇ ਜੇ। ਟੁੱਟ ਗਿਆ ਤਾਂ ਪਾਣੀ ਲਾ ਕੇ ਦਿਆਂ ਆਪਣੇ ਉਹਦਾ। ਮੈਂ ਤਾਏ ਨੂੰ ਕਿਹਾ, ਮੈਂ ਕਿਹਾ ਬਾਈ ਆਪਣਾ ਕੋਲ ਖੜ ਕੇ ਲਾ ਦੇ, ਹੁਣ ਅਸੀਂ ਬੀਜਣਾ ਗੰਨਾ ਅੱਜ। ਇਹ ਖੱਡ ਪਾਣੀ ਤਾਂ ਹੀ ਕਹਿੰਦੇ ਪਾਣੀ ਚੋਰ ਹੁੰਦਾ, ਕੋਲ ਖੜੇ ਤੇ ਪੈਣੀ ਨਹੀਂ, ਜਾਂ ਪਾਸੇ ਹੁੰਦਾ ਬੰਦਾ ਜਦੇ ਪੈ ਜਾਣੀ। ਜਿਹੜੇ ਬੰਦੇ ਨਾ ਕੰਮ ਕਰਨ ਵਾਲੇ ਆ ਉਹਨਾਂ ਦਾ ਇਹ ਫਾਇਦਾ ਹੈ। ਹਨੇਰਾ ਹੋ ਚੱਲਿਆ, ਫਿਰ ਵੀ ਇਹ ਕਹਿੰਦੇ ਅਸੀਂ ਬੀਜ ਕੇ ਖੇਤ ਵਿੱਚ ਸਿੱਟ ਕੇ ਫਿਰ ਜਾਣਾ। ਚੱਲ ਰਿਹਾ ਜੀ ਕੰਮ ਗੰਨਾ ਬਿਜਾਈ ਦਾ। ਮੌਸਮ ਦੀ ਤਾਂ ਹੈਗੀ ਆ ਉੱਪਰ ਤੇ ਗੜਬੜੀ। ਚਲੋ ਇੱਕ ਸੌ ਅਠਾਰਾਂ ਬੀਜ ਆ ਇਹ, ਦੋ ਫੁੱਟ ਥੋੜਾ ਜਿਹਾ ਉੱਪਰ ਬੀਜਾਂਗੇ, ਚੌਵੀ ਪੱਚੀ ਛੱਬੀ ਇੰਚ ਪਰ। ਅੱਜ ਕਰ ਦੇਣੀ ਬਿਜਾਈ। ਬਹੁਤ ਮਿੱਟੀ ਜੰਮੀ ਵੀ ਤੀ।
ਗੰਨਾ ਵਿੱਚ ਇੱਕ ਰੱਖਿਆ।
ਹੂੰ ਨਹੀਂ ਚਲਾਈ ਨਹੀਂ ਨਾ ਪਿਛਲੇ ਸਾਲ ਆਪਾਂ ਨੇ ਬਾਦਲ ਵਾਲਿਆਂ ਦਾ ਬੀਜ ਲਿਆ ਤਾਂ ਤਾਂ ਕਰਕੇ ਤਾਂ ਜਰ ਲੱਗੀ ਵੀ ਆ। ਐਂ ਕਰ ਬੰਸੀ, ਇੱਕ ਵਾਰ ਫੀਤਾ ਚੱਕ ਲਿਆ, ਫੀਤਾ ਟੇਪ ਮਿਲਦੀ ਹੈ ਕਿੰਨੀ ਦੂਰ ਆ।